ਪੰਜਾਬੀਓ, ਇੱਕ ਸ਼ੂਗਰ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ, ਜਿਹਦੇ ਵਿੱਚ ਇੱਕ ਵਿਅਕਤੀ ਪੂਰੀ ਤਰ੍ਹਾਂ ਠੀਕ ਹੋਇਆ, ਉਹਦੀ ਜਿਹੜੀ ਸ਼ੂਗਰ ਸੀ ਉਹ ਪੂਰੀ ਤਰ੍ਹਾਂ ਨਾਰਮਲ ਹੋ ਗਈ ਸੀ। ਤੇ ਇਹ ਜਿਹੜੇ ਸਾਹਮਣੇ ਵੈਦ ਸਾਹਿਬ ਖੜੇ ਨੇ, ਇਹਨਾਂ ਨੇ ਦਵਾਈ ਦਿੱਤੀ ਸੀ। ਤੇ ਇੱਕ ਹੁਣ ਹੋਰ ਜਿਹੜਾ ਬਾਈ ਆ, ਉਹ ਸਾਡੇ ਕੋਲ ਆਇਆ ਤੇ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ। ਬਾਈ ਜੀ, ਤੁਸੀਂ ਇਹਨਾਂ ਕੋਲੋਂ ਦਵਾਈ ਲਈ ਸੀ, ਤੁਹਾਨੂੰ ਕੀ ਫਰਕ ਪਿਆ ਜਾਂ ਤੁਹਾਨੂੰ ਕਿੰਨਾ ਕੁ ਆਰਾਮ ਸ਼ੂਗਰ ਤੋਂ ਆਇਆ?
ਲਓ ਜੀ, ਮੈਂ ਇਹਨਾਂ ਕੋਲ ਦਵਾਈ ਲਈ ਸੀ, ਮੇਰੇ ਨਾਲ ਜਿਹੜੀ ਪ੍ਰੋਬਲਮ ਪੇਟ ਦੀ ਸੀਗੀ, ਮਤਲਬ ਗੈਸ ਵਗੈਰਾ, ਮਤਲਬ ਉਹ ਠੀਕ ਹੋ ਗਈ। ਉਹ ਥੱਲੇ ਪਿੱਲੀਆਂ ਸੀਗੀਆਂ, ਇਹ ਵੀ ਬਹੁਤ ਦਰਦ ਕਰਦੀਆਂ ਸੀ, ਰਾਤ ਸੌਣ ਲੱਗਿਆਂ ਵੀ ਤੇ ਮਤਲਬ ਤੋਰੇ ਫੇਰੇ ਤੇ ਵੀ। ਅੱਛਾ। ਇਹ ਵੀ ਠੀਕ ਹੋ ਗਈਆਂ ਨੇ।
ਨਹੀਂ, ਤੁਸੀਂ ਸ਼ੂਗਰ ਦੀ ਦਵਾਈ ਇਹਨਾਂ ਕੋਲੋਂ ਖਾਧੀ?
ਹਾਂਜੀ, ਹਾਂਜੀ, ਮੈਂ 2 ਮਹੀਨੇ ਹੋ ਗਏ ਚੱਲ ਰਹੀ ਦਵਾਈ। ਅੱਛਾ। ਅਜੇ ਵੀ ਹੋਰ।
ਸ਼ੂਗਰ ਹੁਣ ਘਟੀ ਕਿ ਓਨੀ ਦੀ ਓਨੀ ਆ?
ਸ਼ੂਗਰ ਆਪਣੀ 135-40 ਦੇ ਕਰੀਬ ਹੈਗੀ ਹੈ।
ਅੱਛਾ, ਰੋਟੀ ਖਾਣ ਤੋਂ ਪਹਿਲਾਂ ਕਿ ਬਾਅਦ?
ਰੋਟੀ ਖਾਣ ਤੋਂ ਬਾਅਦ ਜੀ। ਅੱਛਾ। ਹਾਂਜੀ।
ਪਹਿਲਾਂ ਕਿੰਨੀ ਰਹਿੰਦੀ ਸੀ?
ਪਹਿਲਾਂ 200 ਪਲੱਸ, ਮੰਨ ਲਓ 250 ਦੇ ਕਰੀਬ ਹੁੰਦੀ ਸੀਗੀ। ਅੱਛਾ। ਜਦੋਂ ਮੈਨੂੰ ਸ਼ੁਰੂ ਤੋਂ ਹੋਈ ਸੀ, 450 ਦੇ ਕਰੀਬ ਹੋ ਗਈ। ਉਦੋਂ ਮੇਰਾ ਸਰੀਰ ਬਹੁਤ ਡਾਊਨ ਹੋ ਗਿਆ ਸੀ। ਅੱਛਾ। ਹੁਣ ਮੇਰੇ ਚਿਹਰੇ ਤੇ ਰੌਣਕ ਹੈ, ਮੰਨ ਲਓ ਉਸ ਤਰ੍ਹਾਂ ਜਿਵੇਂ ਮੰਨ ਲਓ ਪਹਿਲੇ ਸੀਗਾ, ਉਹ ਚਿਹਰਾ ਹੋ ਗਿਆ ਹੈ। ਪਹਿਲੇ ਮੇਰਾ ਸਰੀਰ ਬਹੁਤ ਸੀਗਾ, ਮੰਨ ਲਓ ਘੱਟੋ ਘੱਟ ਮੇਰਾ 80-85 ਕਿਲੋ weight ਸੀਗਾ। ਜੀ। ਜਿਹਦੇ ਚੋਂ ਢਲ ਕੇ ਮੇਰਾ 65 ਕਿਲੋ ਰਹਿ ਗਿਆ, 60 ਕਿਲੋ। ਅੱਛਾ। ਹਾਂਜੀ। ਹੁਣ ਮੈਨੂੰ 2 ਮਹੀਨੇ ਹੋ ਕੇ ਚੱਲੇ ਆ ਜੀ। ਮੈਂ ਇਹਨਾਂ ਕੋਲ ਦਵਾਈ ਖਾਣ ਚੱਲ ਰਹੀ ਹੈ, ਉਹਦੇ ਨਾਲ ਮੈਨੂੰ 80% ਮੰਨ ਲਓ ਫਾਇਦਾ ਹੋ ਚੁੱਕਿਆ ਜੀ। ਅੱਛਾ। ਹਾਂਜੀ।
ਕਿਤੇ ਝੂਠ ਤਾਂ ਨਹੀਂ ਬੋਲਦੇ? ਕਿਉਂਕਿ ਤੁਹਾਡੀ ਵੀਡੀਓ ਦੇਖ ਕੇ ਹੋਰ ਜਿਹੜੇ ਮਰੀਜ਼ ਨੇ ਜਾਂ ਹੋਰ ਜਿਹੜੇ ਸ਼ੂਗਰ ਤੋਂ ਪੀੜਤ ਲੋਕ ਨੇ, ਉਹਨਾਂ ਨੇ ਦਵਾਈ ਲੈਣੀ ਤੇ ਤੁਹਾਡੇ ਤੇ ਵਿਸ਼ਵਾਸ ਕਰਕੇ, ਤੁਹਾਡੇ ਤੇ ਯਕੀਨ ਕਰਕੇ ਫੇਰ ਇਹਨਾਂ ਕੋਲੋਂ ਦਵਾਈ ਲੈਣੀ।
ਕਹਿੰਦਾ ਜੀ, ਮੇਰੇ ਘਰ ਆ ਕੇ ਪੁੱਛ ਲੈਣ, ਮੇਰੇ ਪਿੰਡ, ਮੇਰਾ ਪਿੰਡ ਬਾਦਲ ਕੇ, ਜਦੋਂ ਮਰਜ਼ੀ ਆਣ ਮੇਰੇ ਕੋਲ, ਮੈਂ ਉਹਨਾਂ ਨੂੰ ਸਹੀ ਗਾਈਡ ਕਰਾਂਗਾ ਵੀ ਮੇਰੀ ਦਵਾਈ ਨਾਲ ਸੈੱਟ ਹੋਇਆ ਹੈ। ਅੱਛਾ। ਜੇ ਮੰਨ ਲਓ ਕੋਈ ਵੀ ਕਿਸੇ ਤਰ੍ਹਾਂ ਦੀ ਹੁੰਦੀ, ਮੈਂ ਕੋਈ ਇਹਨਾਂ ਕੋਲ ਆਪਾਂ ਕੋਈ ਲੈ ਦੇ ਕੇ ਥੋੜਾ ਵੀਡੀਓ ਬਣਾ ਰਹੇ ਹਾਂ। ਆਪਾਂ ਦਵਾਈ ਖੁਦ ਮੈਂ ਖਾਧੀ ਏ, ਮੈਨੂੰ 2 ਮਹੀਨੇ ਦੇ ਮੰਨ ਲਓ ਕਰੀਬ ਹੋ ਚੱਲਿਆ। 3 ਮਹੀਨਿਆਂ ਦੇ ਇਹਨਾਂ ਕੋਰਸ ਦੱਸਿਆ ਮੈਨੂੰ। ਹੋਰ ਹੌਲੀ ਮੰਨ ਲਓ ਜਿਹੜਾ ਮਹੀਨਾ ਸਵਾ ਰਹਿੰਦਾ ਹੈ, ਪੂਰੀ ਕਰਕੇ ਉਸ ਤੋਂ ਬਾਅਦ ਚਾਹ ਵੀ ਆਪਾਂ ਪੀ ਲਈ ਦਾ ਮਿੱਠੀ। ਮੈਂ ਜਿਹੜੀ ਗੋਲੀ, ਕੋਈ ਵੀ ਕਿਸੇ ਤਰ੍ਹਾਂ ਦੀ ਗੋਲੀ ਸ਼ੂਗਰ ਦੀ, ਮੈਂ ਅਜੇ ਤੱਕ ਯੂਜ਼ ਨਹੀਂ ਕਰੀ। ਜਦੋਂ ਸ਼ੂਗਰ ਮੇਰੀ ਹੋਈ ਸੀਗੀ, ਮੈਨੂੰ ਇਹਨਾਂ ਦਾ ਮਿਲਿਆ ਕੋਈ ਐਡਰੈਸ ਵਗੈਰਾ, ਮੈਂ ਇਹਨਾਂ ਕੋਲ ਦਵਾਈ ਸ਼ੁਰੂ ਕੀਤੀ ਸੀਗੀ। ਹਾਂਜੀ।
ਅੱਛਾ, ਜੋ ਤੁਹਾਨੂੰ ਸ਼ੂਗਰ ਸੀ, ਹੁਣ ਤੁਹਾਡੀ ਨਾਰਮਲ ਰਹਿਣ ਲੱਗ ਪਈ ਕਿਉਂਕਿ ਇਹਨਾਂ ਦੀ ਤੁਸੀਂ ਦਵਾਈ ਖਾਧੀ।
ਹਾਂਜੀ, ਹਾਂਜੀ।
ਸ਼ੂਗਰ ਤੋਂ ਮਤਲਬ ਪਹਿਲਾਂ ਜੋ ਸ਼ੂਗਰ ਸੀ ਤੁਹਾਨੂੰ, ਉਦੋਂ ਕੀ ਕੀ ਪ੍ਰੋਬਲਮਾਂ ਤੁਹਾਨੂੰ ਆਉਂਦੀਆਂ?
ਉਦੋਂ ਮੈਨੂੰ ਬਹੁਤ ਪ੍ਰੋਬਲਮ ਸੀ ਮੇਰੇ, ਜਦੋਂ ਮੂੰਹ ਸੁੱਕ ਜਾਂਦਾ ਸੀਗਾ, ਪਾਣੀ ਪੀਣ, ਵਾਰ-ਵਾਰ ਪਾਣੀ ਪੀਣ ਤੇ ਮਤਲਬ ਜੀ ਦਿਲ ਕਰਦਾ ਸੀ। ਅੱਛਾ। ਮੈਂ ਕਈ ਸਮੱਸਿਆ ਮਤਲਬ ਬਹੁਤ ਜ਼ਿਆਦਾ, ਮਤਲਬ ਕਿਸੇ ਤਰ੍ਹਾਂ ਡਾਕਟਰ ਕੋਲ ਜਾਣਾ, ਉਹਨੇ ਕਹਿਣਾ ਤੁਹਾਨੂੰ ਪੱਕੀ ਗੋਲੀ ਲਾਣੀ ਪਵੇਗੀ।
ਤੇ ਮੈਨੂੰ ਕਈਆਂ ਨੇ ਕਿਹਾ ਸੀ ਵੀ ਗੋਲੀ ਲਾਵੇਂਗਾ ਤੇ ਕੰਮ ਜ਼ਿਆਦਾ ਵਿਗੜ ਜਾਏਗਾ ਜਾਂ ਕਿਸੇ ਤਰ੍ਹਾਂ ਗੁਰਦਿਆਂ ਦੀ ਪ੍ਰੋਬਲਮ ਜਾਂ ਕੋਈ ਹੋਰ ਪ੍ਰੋਬਲਮ ਆ ਜਾਏਗੀ। ਮੈਂ ਗੋਲੀ ਨਹੀਂ ਖਾਧੀ। ਹੁਣ ਜਿੱਥੇ ਕੋਈ ਦੇਸੀ ਦਵਾਈ ਦੱਸਦਾ ਸੀਗਾ, ਮੈਂ ਖਾਂਦਾ ਸੀਗਾ। ਹੁਣ ਕਿਸੇ ਤਰ੍ਹਾਂ ਵੀ ਕੋਈ ਵੀ ਮੰਨ ਲਓ ਫਰਕ ਪੈਣ ਤੇ। ਅੱਛਾ। ਫਿਰ ਇਹਨਾਂ ਪਿੰਡ ਦੋ ਤਿੰਨ ਘਰਾਂ ਨੂੰ ਦਵਾਈ ਦਿੱਤੀ ਸੀਗੀ। ਉਹ ਸੈੱਟ ਹੋਏ ਤੇ ਉਹਨਾਂ ਮੈਨੂੰ ਦੱਸਿਆ। ਅੱਛਾ। ਇਹ ਮੇਰੇ ਘਰ ਆਏ, ਮੈਨੂੰ ਇਹਨਾਂ ਦਵਾਈ ਦਿੱਤੀ। ਮੈਂ ਦਵਾਈ ਲੈ ਕੇ, ਦਵਾਈ ਵਰਤਣ ਤੋਂ ਬਾਅਦ ਮੈਨੂੰ ਹੁਣ 1.75 ਮਹੀਨੇ ਹੋ ਚੱਲੇ ਆ, ਇਹਨਾਂ ਦੀ ਦਵਾਈ ਮੇਰੀ ਚੱਲਦੀ ਪਈ ਏ। ਇਹਨਾਂ ਕੋਲੋਂ। ਇਹਨਾਂ ਦੀ ਅੱਖਾਂ ਦੀ ਦਵਾਈ ਵੀ ਬਹੁਤ ਵਧੀਆ, ਮੈਂ ਅੱਖਾਂ ਦੀ ਦਵਾਈ ਵੀ ਇਹਨਾਂ ਪਾਉਂਦਾ ਹੁੰਦਾ। ਅੱਛਾ। ਮੰਨ ਲਓ ਉਹਦੇ ਵਿੱਚ ਵੀ ਬਹੁਤ ਵਧੀਆ ਮੰਨ ਲਓ ਰਿਜ਼ਲਟ ਹੈਗਾ ਜੀ। ਹਾਂਜੀ।
ਨਹੀਂ, ਹੁਣ ਤੁਹਾਡੀ ਜਿਹੜੀ ਸ਼ੂਗਰ ਆ, ਉਹ ਰੋਟੀ ਤੋਂ ਬਾਅਦ ਵੀ ਨਾਰਮਲ ਰਹਿੰਦੀ?
ਹਾਂਜੀ, ਹਾਂਜੀ, ਬਿਲਕੁਲ। ਜਦੋਂ ਮੈਂ ਪਹਿਲੇ ਸੀਗਾ, ਸ਼ੂਗਰ ਦਵਾਈ ਨਹੀਂ ਹੈਗੀ ਸੀ, ਚੱਲਦੀ ਸੀ, ਉਦੋਂ ਮੇਰੇ ਆਹ ਚੀਜ਼ ਦਰਦ, ਇਹ ਕੀੜੀਆਂ ਜਿਹੀਆਂ ਵੱਢਦੀਆਂ, ਮੰਨ ਲਓ ਬਲੱਡ ਜਿਵੇਂ ਮੰਨ ਲਓ ਹੌਲੀ ਹੌਲੀ ਸਰਕਲ ਚੱਲਦਾ ਹੈ, ਉਸ ਤਰ੍ਹਾਂ ਜਿਵੇਂ ਇਹ ਪਿੰਨੀਆਂ ਪਿੰਨੀਆਂ ਤੇ ਵੀ ਹੁਣ ਜਿਹੜਾ ਮੰਨ ਲਓ ਰੈਗੂਲਰ ਮੰਨ ਲਓ ਵਧੀਆ, ਕੋਈ ਉਹ ਜਿਹੀ ਦਿੱਕਤ ਵਾਲੀ ਗੱਲ ਨਹੀਂ। ਜੇ ਕਿਵੇਂ ਹੁਣ ਆਪਾਂ ਖੜੇ ਆ ਇੱਥੇ 2 ਮਿੰਟ, ਕੋਈ ਚੀਜ਼ ਇੱਧਰ ਲੱਗ ਗਈ ਤਾਂ ਇਸ ਤਰ੍ਹਾਂ ਕਰਨਾ ਪਏਗਾ ਜਾਂ ਇਸ ਤਰ੍ਹਾਂ, ਇਹ ਬਲੱਡ ਰੁਕ ਕੇ ਚੱਲਦਾ ਹੈ। ਉਹ ਚੀਜ਼ ਕੋਈ ਚੁਣਨ, ਇਸ ਤਰ੍ਹਾਂ ਚੁਣਨ ਦੀ ਕੋਈ ਚੀਜ਼ ਨਹੀਂ।
ਅੱਛਾ, 1.75 ਮਹੀਨੇ ਤੋਂ ਤੁਸੀਂ ਇਹਨਾਂ ਦੀ ਦਵਾਈ ਖਾ ਰਹੇ ਹੋ?
ਹਾਂਜੀ, ਹਾਂਜੀ, ਖਾ ਰਹੇ।
ਅੱਛਾ।
ਹਾਂਜੀ।
ਹੁਣ ਸਮੱਸਿਆਵਾਂ ਮਤਲਬ ਠੀਕ ਵੇਟ ਵਧਦਾ ਪਿਆ ਕਿ ਓਨੇ ਦਾ ਓਨਾ ਹੀ?
ਬਿਲਕੁਲ ਠੀਕ ਹੋ ਰਹੀਆਂ ਨੇ। ਵੇਟ ਮੈਂ ਚੈੱਕ ਨਹੀਂ ਕਰਿਆ। ਐਵੇਂ ਕਹਾਂ ਜੀ, ਕਿਉਂ ਵੇਟ ਅਜੇ ਮਤਲਬ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੇਟ ਵਾਲੀ, ਵੀ ਜੋ ਵੇਟ ਦਾ ਆਪਣਾ।
ਤੇ ਜਿਹੜੀ ਇਹ ਸ਼ੂਗਰ ਦੀ ਬਿਮਾਰੀ ਤੁਹਾਨੂੰ ਲੱਗੀ ਸੀ, ਇਹ ਕਿੰਨੇ ਕੁ ਟਾਈਮ ਤੋਂ ਸੀ?
ਮੈਨੂੰ ਸ਼ੂਗਰ ਕਮ ਸੇ ਕਮ 4-5 ਸਾਲ ਹੋ ਗਏ।
5 ਸਾਲ?
ਹਾਂਜੀ।
ਅੱਛਾ, 5 ਸਾਲਾਂ ਦੇ ਵਿੱਚ ਕਿੰਨਾ ਕੁ ਵੇਟ ਘਟਿਆ ਫਿਰ?
ਮੇਰਾ 25-30 ਕਿਲੋ।
25-30 ਕਿਲੋ?
ਹਾਂਜੀ।
ਅੱਛਾ, ਤੇ ਆਪਣੇ ਨਾਲ ਵੈਦ ਸਾਹਿਬ ਵੀ ਖੜੇ ਨੇ।
ਜਦੋਂ ਮੈਂ ਰਾਤ ਨੂੰ ਸੌਣਾ ਨਾ, ਕਮ ਸੇ ਕਮ ਘੱਟੋ ਘੱਟ ਚਾਰ ਜਾਂ ਪੰਜ ਵਾਰ ਮੈਂ ਬਾਥਰੂਮ ਕਰਨ ਉੱਠਦਾ ਸੀ। ਜਦੋਂ ਬਾਥਰੂਮ ਕਰਕੇ ਆਉਂਦਾ, ਅੰਦਰ ਬਾਲਟੀ ਪਾਣੀ ਦੀ ਭਰੀ ਹੁੰਦੀ ਸੀ, ਉਹ ਸਵੇਰ ਤੱਕ ਖਾਲੀ ਹੋ ਜਾਂਦੀ ਸੀਗੀ। ਠੀਕ ਹੈ ਜੀ। ਹੁਣ ਮੈਂ ਇੱਕ ਵਾਰ ਬਾਥਰੂਮ ਕਰ ਲਾਂ ਨਾ ਰਾਤ ਨੂੰ, ਤੇ ਸਵੇਰੇ ਤੜਕੇ 6 ਵਜੇ ਉੱਠਦਾ, ਜਦੋਂ ਦਵਾਈ ਇਹਨਾਂ ਦੀ ਲੈਣੀ ਮੈਂ ਉਸ ਟਾਈਮ। ਅੱਛਾ। ਉਹ ਵੀ ਬਾਥਰੂਮ ਫਰੈਸ਼ ਹੋ ਕੇ ਦਵਾਈ ਇਹਨਾਂ ਦੀ ਵਰਤਦਾ। ਅੱਛਾ। ਇੱਕ ਪੀਣ ਵਾਲੀ ਏ ਤੇ ਬਾਕੀ ਗੋਲੀਆਂ ਹੈਗੀਆਂ ਨੇ। ਅੱਛਾ। ਹਾਂਜੀ।
ਆਪਣੇ ਨਾਲ ਵੈਦ ਸਾਹਿਬ ਵੀ ਖੜੇ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਵੈਦ ਸਾਹਿਬ, ਦੇਸੀ ਦਵਾਈਆਂ ਦੇ ਨਾਂ ਤੇ ਠੱਗੀ ਬੜੀ ਚੱਲਦੀ ਪਈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਛੱਡੋ, ਪੂਰੇ ਦੇਸ਼ ਦੇ ਵਿੱਚ ਦੇਸੀ ਦਵਾਈਆਂ ਦੇ ਨਾਂ ਤੇ ਠੱਗੀ ਚੱਲਦੀ ਪਈ। ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ ਵੀ ਤੁਹਾਡੀ ਦਵਾਈ ਦੇ ਵਿੱਚ ਪੂਰਾ ਤੱਤ ਆ ਜਾਂ ਪੂਰੀ ਲੋਕਾਂ ਨੂੰ ਠੀਕ ਕਰਦੀ ਆ?
ਦੇਖੋ, ਜਿਹੜੀ ਮਾਰਕੀਟ ਦੇ ਵਿੱਚ ਕੋਈ ਵੀ ਤੁਸੀਂ ਕਿਹਾ ਵੀ ਮੰਨ ਲਓ ਠੱਗੀ ਦੇ ਸ਼ਿਕਾਰ ਲੋਕ ਹੋ ਰਹੇ ਹਨ, ਉਹ ਸਿਸਟਮ ਆਮ ਜਿਹੜੇ ਲੋਕ ਹੈਗੇ ਆ ਜਾਂ ਕੋਈ ਵੀ ਦਵਾਈ ਦੇ ਰਿਹਾ, ਉਹ ਸ਼ੂਗਰ ਲੈਵਲ ਤੇ ਜ਼ੋਰ ਲੱਗ ਰਿਹਾ ਲੋਕਾਂ ਦਾ। ਸ਼ੂਗਰ ਲੈਵਲ ਨਹੀਂ ਹੋ ਸਕਦਾ ਜਿੰਨਾ ਚਿਰ ਆਪਾਂ ਲੀਵਰ, ਮਿਹਦਾ ਤੇ ਜਿਗਰ ਜਿੰਨਾ ਚਿਰ ਨਹੀਂ ਸਹੀ ਹੋਊਗਾ। ਸਾਡੀ ਦਵਾਈ ਨਾਲ ਅਸੀਂ ਬੰਦੇ ਦਾ ਲੀਵਰ ਸਹੀ ਕਰਦੇ ਹਾਂ। ਜਦੋਂ ਲੀਵਰ ਸਹੀ ਹੋ ਗਿਆ, ਸ਼ੂਗਰ ਆਟੋਮੈਟਿਕ ਕੰਟਰੋਲ ਆਟੋਮੈਟਿਕ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਛਾ। ਹਾਂਜੀ।
ਵੈਸੇ ਹੁਣ ਤਾਂ ਮੈਡੀਕਲ ਦੇ ਵਿੱਚ ਵੀ ਜਿਹੜਾ ਏਮਜ਼ ਆ, ਉਹਨਾਂ ਨੇ ਇੱਕ ਵੱਡਾ ਇਲਾਜ ਲੈ ਕੇ ਆਂਦਾ। ਤੇ ਦੂਜੀ ਗੱਲ ਇਹ ਵੀ ਜੇਕਰ ਆਪਾਂ ਜਦੋਂ ਵੀ ਕੋਈ ਸੋਸ਼ਲ ਮੀਡੀਆ ਦਾ ਕੋਈ ਆਪਾਂ ਚਲਾਈਏ, ਫੇਸਬੁੱਕ ਚਲਾਈਏ, YouTube ਚਲਾਈਏ, ਤੇ ਜਿਹੜੇ ਦੇਸੀ ਦਵਾਈਆਂ ਦੇ ਧੰਦੇ ਨੇ ਜਾਂ ਦੇਸੀ ਵੈਦ ਨੇ, ਉਹਨਾਂ ਦੀਆਂ ਵੀਡੀਓ ਬਹੁਤ ਆ ਜਾਂਦੀਆਂ ਨੇ ਤੇ ਲੋਕਾਂ ਦੇ ਥੱਲੇ ਕਮੈਂਟ ਵੀ ਆ ਜਾਂਦੇ ਵੀ ਯਾਰ ਇਹ ਫਰਕ ਫੁਰਕ ਕੋਈ ਨਹੀਂ ਪੈਂਦਾ। ਤੁਸੀਂ ਕਿੰਨੇ ਕੁ ਮਰੀਜ਼ਾਂ ਨੂੰ ਅੱਜ ਤੱਕ ਠੀਕ ਕਰ ਚੁੱਕੇ ਹੋ?
ਆਪਣੇ ਤਕਰੀਬਨ 40 ਤੋਂ 45 ਪੇਸ਼ੈਂਟ ਜਿਹੜੇ ਹੈਗੇ ਆ, ਜਿਹੜੇ ਮਤਲਬ ਆਪਣੀ ਦਵਾਈ ਵੀ ਜਿਹੜੇ ਛੱਡ ਚੁੱਕੇ ਆ।
ਅੱਛਾ। ਅੱਛਾ, ਤੁਹਾਡੀ ਦਵਾਈ ਕਿਉਂ ਛੱਡ ਚੁੱਕੇ ਨੇ?
ਉਹਨਾਂ ਦਾ ਸ਼ੂਗਰ ਲੈਵਲ ਸਹੀ ਹੋ ਗਿਆ ਜੀ। ਸ਼ੂਗਰ ਲੈਵਲ ਸਹੀ ਹੋਣ ਦੇ ਕਾਰਨ ਜਿਹੜੀ ਉਹ ਆਪਣੀ ਦਵਾਈ ਵੀ ਆਟੋਮੈਟਿਕ ਆਪੇ ਬੰਦ ਕਰ ਦਿੰਦੇ ਆ। ਅੱਛਾ। ਹਾਂਜੀ।
ਤੇ ਤੁਹਾਡੀ ਦਵਾਈ ਆ ਜਿਹੜੀ, ਇਹ ਤੁਸੀਂ ਕਿੰਨਾ ਟਾਈਮ ਮਰੀਜ਼ ਨੂੰ ਕਹਿੰਦੇ ਹੋ ਵੀ ਖਾਓ?
ਆਪਾਂ ਤਕਰੀਬਨ 3 ਮਹੀਨੇ ਕਹਿੰਦੇ ਹਾਂ, ਪਰ 3 ਮਹੀਨੇ ਵੀ ਕੋਈ ਪੂਰੀ ਨਹੀਂ ਕਰਦਾ ਗਾ। ਅੱਛਾ। ਉਦੋਂ ਪਹਿਲਾਂ ਹੀ ਆਪਣੀ 2 ਮਹੀਨੇ, 2.5 ਮਹੀਨੇ ਦੇ ਵਿੱਚ ਵਿੱਚ ਆਪਣੀ ਦਵਾਈ ਵੀ ਬੰਦ ਕਰ ਦਿੰਦੇ ਆ।
ਅੱਛਾ, ਕਿੰਨੇ ਕੁ ਮਰੀਜ਼ ਹੁਣ ਤੱਕ ਠੀਕ ਹੋਏ?
ਤਕਰੀਬਨ 40 ਤੋਂ 45 ਪੇਸ਼ੈਂਟ ਹੈਗੇ ਆ ਜਿਹੜੇ ਆਪਣੀ ਦਵਾਈ ਨਾਲ ਬਿਲਕੁਲ ਸਹੀ ਹੋ ਚੁੱਕੇ ਆ।
ਅੱਛਾ, ਹਾਂਜੀ। 40 ਤੋਂ 45 ਪੇਸ਼ੈਂਟ।
ਹਾਂਜੀ।
ਅੱਛਾ।
ਹਾਂਜੀ।
ਕਿਤੇ ਐਵੇਂ ਦਾਅਵਾ ਤਾਂ ਨਹੀਂ ਕਰਦੇ? ਦੇਖੋ, ਜਿਹੜੀ ਇਹ ਵੀਡੀਓ ਆ, ਇਹ ਚੱਲਦੀ ਬਹੁਤ ਆ ਵੀਡੀਓ, ਤੇ ਸਾਰੇ ਲੋਕਾਂ ਨੇ ਯਕੀਨ ਇਸ ਕਰਕੇ ਕਰਨਾ ਹੈ ਕਿਉਂਕਿ ਉਹਨਾਂ ਨੂੰ ਜੇ ਆਰਾਮ ਮਿਲੇ ਤਾਂ। ਜੇ ਇੱਕ ਮਰੀਜ਼ ਤੁਹਾਡਾ ਠੀਕ ਹੋਇਆ ਤੇ ਫਿਰ ਉਹਨੇ ਗਾਂਹ ਵੀ ਲੋਕਾਂ ਨੂੰ ਦੱਸਣਾ। ਜੇ ਇੱਕ ਹੀ ਨਾ ਠੀਕ ਹੋਇਆ ਤੇ ਫਿਰ ਦਵਾਈ ਦਾ ਕੋਈ ਅਸਰ, ਜਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਜੇ ਕਿਸੇ ਨੂੰ ਅਗਲੇ ਨੂੰ ਆਰਾਮ ਨਾ ਮਿਲਿਆ ਪਹਿਲੇ ਮਰੀਜ਼ ਨੂੰ, ਉਹਨੇ ਦੂਜਿਆਂ ਨੂੰ ਨਹੀਂ ਦੱਸਣਾ। ਕਿਤੇ ਐਵੇਂ ਤਾਂ ਨਹੀਂ ਹੁੰਦਾ?
ਨਹੀਂ, ਏਦਾਂ ਨਹੀਂ ਹੁੰਦਾ ਜੀ। ਮਤਲਬ ਇਹ ਹੈਗਾ ਵੀ ਅਸੀਂ ਪਹਿਲਾਂ ਇੱਕ ਪੇਸ਼ੈਂਟ ਦੀ ਸ਼ੂਗਰ ਸੈੱਟ ਕੀਤੀ ਸੀ, ਉਹ ਸਾਡੀ ਅੱਗੇ ਐਡਵਰਟਾਈਜ਼ਮੈਂਟ ਉਹ ਕਰ ਰਿਹਾ। ਉਹ ਬੱਚੇ ਕੋਈ ਮਤਲਬ ਕਿਸੇ ਨੇ ਕੋਈ ਅਨਮੈਰਿਡ ਵੀ ਹੈਗਾ ਵੀ ਉਹ ਕਹਿੰਦਾ ਵੀ ਅਸੀਂ ਮੈਰਿਜ ਕਰਾਉਣੀ ਹੈਗੀ ਜਾਂ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆਵਾਂਗੇ, ਕੱਲ੍ਹ ਨੂੰ ਸਾਡੇ ਲਈ ਪ੍ਰੋਬਲਮ ਕ੍ਰੀਏਟ ਹੋਊਗੀ। ਅੱਛਾ। ਹਾਂਜੀ।
ਠੀਕ ਹੈ।
ਇਸ ਤਰ੍ਹਾਂ।
ਤੇ ਫਿਰ ਤੁਸੀਂ ਇਹ ਦੱਸੋ ਵੀ ਜਿਹੜੀ ਇਹ ਦਵਾਈ ਆ, ਇਹਦੇ ਵਿੱਚ ਕੋਈ ਸਾਈਡ ਇਫੈਕਟ ਜਾਂ ਆਪਾਂ ਮਰੀਜ਼ ਕੋਈ ਦਵਾਈ ਜੇ ਕਿਸੇ ਨੂੰ ਦਿੰਨੇ ਆ ਤੇ ਉਹਤੇ ਹੋਰ ਕੋਈ ਅਸਰ ਤਾਂ ਨਹੀਂ ਪੈਂਦਾ?
ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਇਹ ਤਾਂ ਆਯੁਰਵੈਦਿਕ ਦਵਾਈ ਹੈ ਜੀ।
ਅੱਛਾ, ਆਯੁਰਵੈਦਿਕ।
ਹਾਂਜੀ, ਆਯੁਰਵੈਦਿਕ ਦਵਾਈ ਹੈ। ਨਾ ਤਾਂ ਇਹਦੇ ਵਿੱਚ ਕੋਈ ਆਪਾਂ ਕੋਈ ਕੈਮੀਕਲ ਪਾਇਆ ਹੋਇਆ, ਨਾ ਕੋਈ ਇਹਦੇ ਚ ਆਪਾਂ ਗੋਲੀ ਪੀਸੀ ਹੋਈ ਹੈ। ਇਸੇ ਕਰਕੇ ਆਪਾਂ ਕਹਿੰਦੇ ਵੀ ਜਿਹੜੀ ਆਪਣੀ ਦਵਾਈ ਦੇ ਨਾਲ, ਜੇ ਕੋਈ ਬੰਦਾ ਐਲੋਪੈਥੀ ਦਵਾਈ ਖਾ ਰਿਹਾ, ਉਹ 10 ਦਿਨ ਐਲੋਪੈਥੀ ਨਾਲ ਰੈਗੂਲਰ ਕਰੋ, 10 ਦਿਨਾਂ ਬਾਅਦ ਅਸੀਂ ਛਡਾਵਾਂਗੇ। ਅੱਛਾ। ਜੇ ਕਿ ਅਸੀਂ ਇਹਦੇ ਵਿੱਚ ਕੋਈ ਕੈਮੀਕਲ ਪਾਇਆ ਹੋਊਗਾ ਜਾਂ ਇਹਦੇ ਵਿੱਚ ਕੋਈ ਐਲੋਪੈਥੀ ਗੋਲੀ ਪੀਸੀ ਹੋਊਗੀ, ਫਿਰ ਅਸੀਂ ਤੁਰੰਤ ਹੀ ਬੰਦ ਕਰਾਵਾਂਗੇ। ਅੱਛਾ। ਹਾਂਜੀ।
ਠੀਕ ਹੈ। ਬਾਈ ਜੀ, ਜਿਵੇਂ ਤੁਸੀਂ ਦਵਾਈ ਖਾਧੀ, ਹਾਂਜੀ। ਤੁਸੀਂ ਇਹ ਦਾਅਵਾ ਕਰ ਸਕਦੇ ਹੋ ਵੀ ਇਹਨਾਂ ਕੋਲੇ ਦੂਜੇ ਮਰੀਜ਼ ਵੀ ਆਉਣ?
ਮੈਂ ਕਹਿੰਦਾ ਜੀ ਪੂਰੀ ਤਰ੍ਹਾਂ ਜੀ। ਕਿਉਂ ਜਿਹਨੂੰ ਪ੍ਰੋਬਲਮ ਕਿਸੇ ਸ਼ੂਗਰ ਦੀ ਜਾਂ ਕੋਈ ਕਿਸੇ ਅੱਖਾਂ ਦੀ ਪ੍ਰੋਬਲਮ ਹੈ, ਜ਼ਰੂਰ ਇਹਨਾਂ ਕੋਲ ਦਵਾਈ ਲੈਣ, ਇੱਕ ਵਾਰ ਵਰਤ ਕੇ ਵੇਖਣ। ਹਾਂਜੀ।
ਆਪਾਂ ਅੱਛਾ, ਤੁਹਾਡਾ ਪਿੰਡ ਬਾਦਲਕੇ ਆ?
ਹਾਂਜੀ, ਮੇਰਾ ਪਿੰਡ ਬਾਦਲਕੇ।
ਅੱਛਾ।
ਹਾਂਜੀ।
ਪੰਜਾਬੀਓ, ਇਹ ਦਾਅਵਾ ਕਰਦੇ ਨੇ ਵੈਦ ਸਾਹਿਬ ਵੀ ਤੇ ਇਹ ਬਾਈ ਵੀ। ਤੁਹਾਡਾ ਨਾਮ ਕੀ ਬਾਈ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ, ਪਿੰਡ ਬਾਦਲਕੇ ਤੋਂ, ਵੀ ਜਿਹੜੀ ਇਹਨਾਂ ਨੇ ਦਵਾਈ ਖਾਧੀ, ਉਹਨੇ ਬਿਲਕੁਲ ਇਹਨਾਂ ਨੂੰ ਤੰਦਰੁਸਤ ਕੀਤਾ, ਸਿਹਤਯਾਬ ਕੀਤਾ। ਜੇਕਰ ਤੁਹਾਨੂੰ ਵੀ ਕਿਸੇ ਨੂੰ ਲੋੜ ਹੋਵੇ ਦਵਾਈ ਦੀ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤੇ ਆਪਾਂ ਇਹਨਾਂ ਦਾ ਐਡਰੈਸ ਵੀ ਉੱਤੇ ਪਾ ਦਿਆਂਗੇ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਇਹ ਜਿਹੜੀ ਦਵਾਈ ਆ, ਜੇਕਰ ਕਿਸੇ ਨੂੰ ਚਾਹੀਦੀ ਹੋਵੇ ਤੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲੋਂ ਦਵਾਈ ਲੈ ਸਕਦਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।